ਲਾਲ।
ਤਰਸੇਮ ਭਾਜੀ, ਕੀ ਗੱਲਬਾਤ ਹੋਈ ਆ?
ਜਦੋਂ ਜੀ ਟੈਂਪੂ ਜਾ ਰਹੇ ਸੀਗੇ ਭਰਜੀਆਂ ਰੋਡ ਤੋਂ, ਸ਼ਾਹਕੋਟ ਤੋਂ ਬੱਸ ਜਾ ਰਹੀ ਸੀਗੀ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਾਰਨ ਉਹ ਮੌਤ ਹੋ ਗਈ ਥਾਂ ਹੀ, ਡਰਾਈਵਰ ਦੀ ਥਾਂ ਹੀ ਮੌਤ ਹੋ ਗਈ ਅਤੇ ਜਿਹੜੇ ਮੇਰੇ ਭਰਜਾਈ ਸੀਗੇ ਉਹ ਵਿੱਚੋਂ ਡਿੱਗਣ ਨਾਲ ਥੱਲੇ ਸੜਕ 'ਤੇ ਵੱਜ ਕੇ ਮੌਤ।
ਤੁਹਾਡੀ ਭਰਜਾਈ ਦਾ ਨਾਮ ਕੀ ਆ?
ਕਮਲ ਜੀ।
ਤੇ ਡਰਾਈਵਰ ਦਾ ਨਾਮ ਕੀ ਆ, ਪਤਾ ਲੱਗਾ?
ਡਰਾਈਵਰ ਦਾ ਨਾਂ ਦਾ ਨਹੀਂ।
ਤੇ ਕਿਹੜੀ ਬੱਸ ਕਿਹੜੀ ਸੀ?
ਬੱਸ ਪੰਜਾਬ ਰੋਡਵੇਜ, ਬਟਾਲਾ ਡਿਪੂ।
ਤੇ ਉਹ ਤੇ ਇਹ ਐਕਸੀਡੈਂਟ ਹੋਇਆ ਕਿਸ ਤਰ੍ਹਾਂ?
ਇਹ ਕੋਈ ਪਤਾ ਨਹੀਂ ਲੱਗਾ ਉਹਦੇ 'ਚ ਕੀ ਜਾਣੀ ਕ੍ਰੋਸ ਕਰਨ ਲੱਗਿਆ ਹੋਇਆ ਜਾਂ ਕਿੱਦਾਂ।
ਹਾਂਜੀ ਅੰਕਲ, ਕੀ ਨਾਮ ਜੀ?
ਸੁਖਚੈਨ ਸਿੰਘ।
ਸੁਖਚੈਨ ਜੀ, ਕੀ ਗੱਲਬਾਤ ਹੋਈ ਆ?
ਤੇ ਟੈਂਪੂ ਲੈ ਕੇ ਆਇਆ ਜੀ ਘਰੋਂ, ਸਵਾਰੀਆਂ ਵਿੱਚ ਬੈਠੀਆਂ ਸੀਗੀਆਂ, ਸ਼ਾਹਕੋਟ ਨੂੰ ਜਾਂਦੇ ਸੀ, ਸਰਕਾਰੀ ਬੱਸ ਦੇ ਨਾਲ ਐਕਸੀਡੈਂਟ ਹੋ ਗਿਆ ਜੀ।
ਕੀ ਨਾਮ ਕੀ ਆ ਜਿਨ੍ਹਾਂ ਦੀ ਡੈਥ ਹੋਈ ਆ?
ਚੇਤਰਾ।
ਕਿੱਥੇ ਦੇ ਰਹਿਣ ਵਾਲੇ?
ਨਰੰਗਪੁਰਾ।
ਸਰ, ਕੀ ਮਾਮਲਾ ਜੀ ਇਹ?
ਅੱਜ ਮੋਗਾ ਸ਼ਾਹਕੋਟ ਰੋਡ ਤੇ ਐਕਸੀਡੈਂਟ ਹੋਇਆ ਟੈਂਪੂ ਤੇ ਰੋਡਵੇਜ ਦੀ ਬੱਸ ਦਾ। ਟੈਂਪੂ ਜਿਹੜਾ ਆਪਣੇ ਸ਼ਾਹਕੋਟ ਵੱਲੋਂ ਆਉਂਦਾ ਸੀ, ਰੋਡਵੇਜ ਦੀ ਬੱਸ ਸ਼ਾਹਕੋਟ ਤੋਂ ਮੋਗਾ ਨੂੰ ਜਾਣ ਡਈ ਸੀ। ਫਲਾਈਓਵਰ ਪੁਲ ਦੇ ਨਜ਼ਦੀਕ ਸਰਵਿਸ ਰੋਡ ਤੇ ਆਹਮੋ ਸਾਹਮਣਾ ਸਿੱਧਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਟੈਂਪੂ ਚਾਲਕ ਚੇਤਰਾਮ ਅਤੇ ਇਸ ਦੇ ਵਿੱਚ ਬੈਠੀ ਸਵਾਰੀ ਕਮਲਜੀਤ ਕੌਰ, ਦੋਨਾਂ ਦੀ ਆਪਣੇ ਦੌਰਾਨੇ ਇਲਾਜ ਮੌਤ ਹੋ ਗਈ ਆ ਤੇ 7 ਸਵਾਰੀਆਂ ਜਿਹੜੀਆਂ ਉਹ ਇੰਜਰਡ, ਉਹ ਜਿਹੜੀਆਂ ਹਸਪੀਟਲ ਦਾਖਲ ਆ ਜੀ।
ਸਰ, ਜਿਹੜੀਆਂ ਇੰਜਰਡ ਹੈਗੀਆਂ ਉਹ ਕਿੱਥੇ, ਕਿਹੜੇ ਹਸਪੀਟਲ ਦਾਖਲ ਕਰੀਆਂ?
ਉਹ ਉੱਥੋਂ ਰੈਫਰ ਕਰ ਦਿੱਤੀਆਂ ਜੀ ਸ਼ਾਹਕੋਟ ਤੋਂ, ਵੱਖ-ਵੱਖ ਹਸਪੀਟਲਾਂ 'ਚ, ਜਿਉਂ ਜਿਉਂ ਪਤਾ ਲੱਗੂ ਉੱਥੇ ਉੱਥੇ ਜਾਵਾਂਗੇ।
ਉਹਨਾਂ ਦੇ ਨਾਮ ਵਗੈਰਾ?
ਤੇ ਉਹਨਾਂ ਦੇ ਨਾਮ ਵਗੈਰਾ ਜੇ ਆਪਣੇ ਥਾਣੇ ਪਹੁੰਚ ਗਏ ਹੋਣੇ ਆ, ਜਾ ਕੇ ਪਤਾ ਕਰਦੇ ਆ। ਹੁਣ ਅਸੀਂ ਇੱਧਰ ਪੋਸਟਮਾਰਟਮ ਕਰਵਾਉਣ ਆਏ ਸੀ।
ਤੇ ਸਰ, ਗਲਤੀ ਕਿਹਦੀ ਲੱਗਦੀ ਆ?
ਗਲਤੀ ਰੋਡਵੇਜ਼ ਡਰਾਈਵਰ ਦੀ।
ਤੇ ਡਰਾਈਵਰ ਕਾਬੂ ਕਰ ਲਿਆ?
ਨਹੀਂ ਜੀ, ਡਰਾਈਵਰ ਕਾਬੂ ਨਹੀਂ ਕੀਤਾ ਜੇ, ਬਸ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਕਾਬੂ ਕਰ ਲਾਂਗੇ, ਜਲਦੀ ਤੋਂ ਜਲਦੀ ਕਾਬੂ ਕਰਾਂਗੇ।
ਡਰਾਈਵਰ ਭੱਜ ਗਿਆ ਮੌਕੇ ਤੋਂ?
ਮੌਕੇ ਤੇ ਹੈ ਨਹੀਂ, ਰਸ਼ ਬੜਾ ਪਿਆ ਸੀ ਜੀ, ਉਹਦਾ ਪਤਾ ਨਹੀਂ ਲੱਗਾ ਡਰਾਈਵਰ ਕੌਣ ਆ ਕੌਣ ਨਹੀਂ, ਉੱਥੇ ਬਹੁਤ ਜ਼ਿਆਦਾ ਰਸ਼ ਪਿਆ ਸੀ।
ਰੋਡਵੇਜ ਦੀ ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ?
ਰੋਡਵੇਜ਼ ਦੀ ਬੱਸ ਦੇ ਵਿੱਚ ਨਹੀਂ ਜੀ, ਅਸੀਂ ਜਾ ਕੇ ਇੰਜਰਡ ਜਿਹੜੇ ਉਹਨਾਂ ਨੂੰ ਸਾਂਭਦੇ ਰਹੇ, ਉੱਧਰ ਸਵਾਰੀਆਂ ਦਾ ਖਿਆਲ ਨਹੀਂ ਕੀਤਾ ਜ਼ਿਆਦਾ।
ਉਹਨਾਂ ਦੇ ਤਾਂ ਨਹੀਂ ਕਿਸੇ ਦੇ ਸੱਟ ਵਗੈਰਾ ਲੱਗੀ?
ਨਹੀਂ ਜੀ, ਉਹਨਾਂ ਦੇ ਨਹੀਂ ਲੱਗੀ।
ਤੇ ਜਿਹੜੀਆਂ ਇੰਜਰਡ ਹੈਗੀਆਂ, ਇਹ ਸਾਰੀਆਂ ਬੱਸ 'ਚ ਸੀ ਜਾਂ ਟੈਂਪੂ 'ਚ ਹੀ ਸੀ?
ਨਹੀਂ, ਟੈਂਪੂ ਦੀਆਂ ਸਵਾਰੀਆਂ ਸਾਰੀਆਂ।